ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਹੋ ਸਾਰੇ? ਅੱਜ ਦੀ ਮੇਰੀ ਵੀਡੀਓ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਬਹੁਤ ਜ਼ਿਆਦਾ ਟੈਨਸ਼ਨ ਲੈਂਦੇ ਆ ਤੇ ਉਸ ਟੈਨਸ਼ਨ ਦਾ ਰੀਜ਼ਨ ਕੀ ਆ ਜਾਂ ਉਹਨਾਂ ਦਾ ਕੋਈ ਹੱਲ ਨਿਕਲਦਾ ਆ, ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲੋਂ ਤੇ ਆਪਾਂ ਇਹ ਗੱਲ ਕਰਦੇ ਕਿ ਜਦੋਂ ਅਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਸਾਡੇ ਕੋਲ ਕੋਈ ਸੁੱਖ ਸੁਵਿਧਾ ਨਹੀਂ ਹੁੰਦੀ, ਬਹੁਤ ਹੀ ਲਿਮਟਿਡ ਜੀ ਸਾਡੇ ਕੋਲ ਫੈਸਿਲਿਟੀਆਂ ਹੁੰਦੀਆਂ ਤੇ ਆਪਾਂ ਜ਼ਿਆਦਾ ਸੁੱਖ ਸੁਵਿਧਾ ਲੈਣ ਵਾਸਤੇ ਬਹੁਤ ਜ਼ਿਆਦਾ ਸਟਰਗਲ ਕਰਦੇ ਆ ਕਿ ਉਹਦੇ ਲਈ ਸਾਨੂੰ ਦਿਨੇ ਵੀ ਚੈਨ ਨਹੀਂ ਤੇ ਰਾਤ ਵੀ ਅਸੀਂ ਜ਼ਿਆਦਾ ਜਾਗ ਕੇ ਹੀ ਕੱਢਦੇ ਆ ਕਿ ਰਾਤ ਸਾਨੂੰ ਨੀਂਦ ਆਉਂਦੀ ਨਹੀਂ, ਇਸੇ ਚੱਕਰ 'ਚ ਕਿ ਅਸੀਂ ਆ ਵੀ ਕੰਮ ਕਰਨਾ, ਇੱਥੋਂ ਵੀ ਪੈਸਾ ਕਮਾ ਲਈਏ, ਇੱਥੋਂ ਵੀ ਪੈਸਾ ਕਮਾ ਲਈਏ ਤੇ ਅਸੀਂ ਆਪਣੇ ਲਈ ਬਹੁਤ ਸਾਰੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਨੀਆਂ ਹੈ। ਤੇ ਜਦੋਂ ਸਾਡੀ ਏਜ ਹੁੰਦੀ ਆ ਵੀ ਉਸ ਟਾਈਮ ਤੇ ਅਸੀਂ ਕੁਛ ਆਪਣੀ ਲਾਈਫ ਨੂੰ ਇੰਜੋਏ ਕਰਨਾ ਜਾਂ ਫਿਰ ਰਾਤ ਨੂੰ ਆਰਾਮ ਨਾਲ ਅਸੀਂ ਸੌਣਾ, ਉਹ ਟਾਈਮ ਅਸੀਂ ਬਹੁਤ ਹੀ ਜ਼ਿਆਦਾ ਭੱਜ ਦੌੜ ਕਰਨ ਦੇ ਵਿੱਚ ਲਾ ਦਿੰਦੇ ਆ, ਕਿਸੇ ਹੋਰ ਚੀਜ਼ ਵੱਲ ਅਸੀਂ ਧਿਆਨ ਨਹੀਂ ਕਰਦੇ ਕਿ ਸਾਨੂੰ ਸਾਰੀਆਂ ਸੁੱਖ ਸੁਵਿਧਾਵਾਂ ਮਿਲ ਜਾਣ। ਪਰ ਜਦੋਂ ਕੁਝ ਟਾਈਮ ਬਾਅਦ ਸਾਨੂੰ ਉਹ ਸੁੱਖ ਸੁਵਿਧਾਵਾਂ ਮਿਲਦੀਆਂ ਨੇ, ਅਸੀਂ ਉਹ ਸਾਰਾ ਕੁਝ ਹਾਸਿਲ ਕਰ ਲੈਂਦੇ ਆ, ਤਾਂ ਉਸ ਟਾਈਮ ਤੇ ਸਾਡੀ ਬਾਡੀ ਦੇ ਵਿੱਚ ਇੰਨੀ ਜਾਨ ਹੀ ਨਹੀਂ ਹੁੰਦੀ ਕਿ ਅਸੀਂ ਉਸ ਸੁੱਖ ਸੁਵਿਧਾ ਨੂੰ ਮਾਣ ਸਕੀਏ, ਕਿਉਂਕਿ ਅਸੀਂ ਆਪਣਾ ਸਰੀਰ ਵੀ ਖਰਾਬ ਕਰ ਚੁੱਕੇ ਹੁੰਦੇ ਆ ਕਿ ਭੱਜ ਭੱਜ ਕੇ ਭੱਜ ਭੱਜ ਕੇ। ਔਰ ਜਦੋਂ ਇੱਕ ਉਮਰ ਨਿਕਲ ਜਾਂਦੀ ਆ, ਉਸ ਤੋਂ ਬਾਅਦ ਚ ਪਹਿਲਾਂ ਅਸੀਂ ਆਪਣਾ ਦਿਨ ਦਾ ਚੈਨ ਤੇ ਰਾਤ ਦੀ ਨੀਂਦ ਆਪ ਹੀ ਹਰਾਮ ਕੀਤੀ ਹੁੰਦੀ ਆ, ਤੇ ਉਸ ਤੋਂ ਬਾਅਦ ਚ ਜਦੋਂ ਸਾਡੇ ਕੋਲ ਸਾਰੀਆਂ ਫੈਸਿਲਿਟੀਆਂ ਆ ਜਾਂਦੀਆਂ ਨੇ, ਫਿਰ ਨਾ ਸਾਨੂੰ ਦਿਨੇ ਚੈਨ ਆਉਂਦਾ, ਨਾ ਸਾਨੂੰ ਰਾਤ ਨੂੰ ਨੀਂਦ ਆਉਂਦੀ ਹੈ, ਕਿਉਂਕਿ ਉਸ ਟਾਈਮ ਤੇ ਫਿਜ਼ੀਕਲ ਮੈਂਟਲ ਬੈਲੈਂਸ ਹੀ ਇੰਨਾ ਜ਼ਿਆਦਾ ਖਰਾਬ ਹੋ ਚੁੱਕਾ ਹੁੰਦਾ ਆ ਕਿ ਆਪਾਂ ਉਸ ਚੀਜ਼ ਦਾ ਸੁੱਖ ਲੈ ਹੀ ਨਹੀਂ ਸਕਦੇ। ਸੋ ਚੀਜ਼ਾਂ ਦੇ ਪਿੱਛੇ ਭੱਜਣ ਨਾਲੋਂ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਲੈ ਕੇ ਜ਼ਿਆਦਾ ਟੈਨਸ਼ਨ ਲੈਂਦੇ ਆ ਨਾ ਵੀ ਹਾਂ ਸਾਡੇ ਕੋਲ ਆ ਵੀ ਨਹੀਂ ਹੈਗਾ, ਆ ਵੀ ਨਹੀਂ ਹੈਗਾ, ਉਹਨਾਂ ਗੱਲਾਂ ਨੂੰ ਛੱਡ ਕੇ ਜੋ ਤੁਹਾਡੇ ਕੋਲ ਹੈਗਾ ਆ ਨਾ, ਉਸ ਚੀਜ਼ ਦਾ ਪਰਮਾਤਮਾ ਨੂੰ ਸ਼ੁਕਰ ਅਦਾ ਕਰੋ ਤੇ ਉਸ ਚੀਜ਼ ਦਾ ਆਨੰਦ ਮਾਣੋ, ਕਿਉਂਕਿ ਜੇ ਤੁਸੀਂ ਉਹ ਟਾਈਮ ਕੱਢਤਾ ਤੇ ਕੱਲ ਨੂੰ ਪਤਾ ਨਹੀਂ ਕੋਈ ਸੁੱਖ ਸੁਵਿਧਾ ਤੁਹਾਨੂੰ ਮਿਲਣੀ ਆ ਜਾਂ ਨਹੀਂ ਮਿਲਣੀ, ਜਾਂ ਉਸ ਸੁੱਖ ਸੁਵਿਧਾ ਤੱਕ ਤੁਸੀਂ ਠੀਕ ਠਾਕ ਰਹਿਣਾ ਜਾਂ ਰਹਿਣਾ ਹੈ ਵੀ ਆ ਕਿ ਨਹੀਂ। ਕੁਝ ਗੱਲਾਂ ਸਾਡੀ ਲਾਈਫ 'ਚ ਏਦਾਂ ਦੀਆਂ ਵੀ ਹੁੰਦੀਆਂ ਆ ਜਿਨ੍ਹਾਂ ਨੂੰ ਟਾਈਮ ਤੇ ਛੱਡ ਦੇਣਾ ਚਾਹੀਦਾ ਹੈ। ਟਾਈਮ ਦੇ ਨਾਲ ਨਾਲ ਕੁਝ ਗੱਲਾਂ ਆਪਣੇ ਆਪ ਹੀ ਠੀਕ ਹੋ ਜਾਂਦੀਆਂ ਆ, ਪਰ ਅਸੀਂ ਸਾਡੇ ਵਿੱਚ ਇੰਨਾ ਪੇਸ਼ੈਂਸ ਹੈਗਾ ਨਹੀਂ, ਅਸੀਂ ਉਹਨਾਂ ਚੀਜ਼ਾਂ ਨੂੰ ਮਤਲਬ ਆਪਣੇ ਹੱਥ ਵਿੱਚ ਹੀ ਰੱਖਣਾ ਚਾਹੁੰਦੇ ਆ ਤੇ ਇਹੀ ਚਾਹੁੰਦੇ ਆ ਕਿ ਇਹ ਪ੍ਰੋਬਲਮ ਹੁਣੇ ਹੀ ਸੋਲਵ ਹੋ ਜੇ, ਜਦ ਕਿ ਬਹੁਤ ਸਾਰੀਆਂ ਗੱਲਾਂ ਏਦਾਂ ਦੀਆਂ ਹੁੰਦੀਆਂ ਵਾ ਜਿਹੜੀਆਂ ਟਾਈਮ ਦੇ ਨਾਲ ਨਾਲ ਆਪਣੇ ਆਪ ਸੋਲਵ ਹੋ ਜਾਂਦੀਆਂ। ਹਾਂ, ਤੁਸੀਂ ਸਹੀ ਤਰੀਕੇ ਨਾਲ ਆਪਣਾ ਐਫਰਟ ਜ਼ਰੂਰ ਕਰੋ, ਆਪਣੇ ਜੋ ਤੁਹਾਡੀਆਂ ਰਿਸਪੌਂਸਿਬਿਲਿਟੀਜ਼ ਆ ਉਹਨਾਂ ਨੂੰ ਪੂਰੀਆਂ ਜ਼ਰੂਰ ਕਰੋ, ਪਰ ਜਿੱਥੇ ਤੁਹਾਨੂੰ ਲੱਗਦਾ ਹੈ ਨਾ ਕਿ ਆਹ ਹੁਣ ਕੋਈ ਰਿਲੇਸ਼ਨਸ਼ਿਪ ਆ ਉਹ ਮੇਰੇ ਵੱਸ ਵਿੱਚ ਨਹੀਂ ਆ, ਕੋਈ ਹੋਰ ਪ੍ਰੋਬਲਮ ਆ, ਉਹ ਮੇਰੇ ਵੱਸ ਵਿੱਚ ਨਹੀਂ ਹੈਗੀ, ਤਾਂ ਉਸ ਚੀਜ਼ ਨੂੰ ਤੁਸੀਂ ਟਾਈਮ ਤੇ ਛੱਡ ਦਿਓ। ਦੂਜੀ ਗੱਲ, ਜਿਸ ਚੀਜ਼ ਦਾ ਕੋਈ ਹੱਲ ਨਹੀਂ, ਉਸ ਦੇ ਪਿੱਛੇ ਭੱਜਣ ਦਾ ਕੋਈ ਫਾਇਦਾ ਨਹੀਂ। ਕੁਝ ਪ੍ਰੋਬਲਮਸ ਸਾਨੂੰ ਏਦਾਂ ਦੀਆਂ ਸਾਡੀ ਲਾਈਫ ਵਿੱਚ ਫੇਸ ਹੁੰਦੀਆਂ ਆ, ਜਿਨ੍ਹਾਂ ਦਾ ਸਾਨੂੰ ਪਤਾ ਹੁੰਦਾ ਕਿ ਇਸ ਚੀਜ਼ ਦਾ ਕੋਈ ਹੱਲ ਨਹੀਂ ਨਿਕਲ ਸਕਦਾ, ਆਪਾਂ ਫਿਰ ਵੀ ਉਸ ਚੀਜ਼ ਦੇ ਪਿੱਛੇ ਭੱਜ ਕੇ ਆਪਣਾ ਪ੍ਰੈਜ਼ੈਂਟ ਵੀ ਖਰਾਬ ਕਰ ਲੈਂਦੇ ਆ। ਜਿੱਦਾਂ ਕਿ ਹੁਣ ਕੁਝ ਮਿਡਲ ਕਲਾਸ ਲੋਕ ਆ, ਜਿਹੜੇ ਕਿ ਬਹੁਤ ਜ਼ਿਆਦਾ ਪੈਸੇ ਵਾਲੇ ਕਰੋੜਪਤੀ ਲੋਕਾਂ ਨੂੰ ਦੇਖਦੇ ਆ ਵੀ ਉਹਦੇ ਕੋਲ ਮੋਬਾਈਲ ਐਡਾ ਵਧੀਆ, ਉਹਦੇ ਕੋਲ ਗੱਡੀ ਏਡੀ ਵਧੀਆ, ਉਹ ਇੱਥੇ ਘੁੰਮਣ ਗਿਆ। ਇਹਨਾਂ ਚੀਜ਼ਾਂ ਨੂੰ ਵੇਖ ਵੇਖ ਕੇ ਉੱਥੋਂ ਤੱਕ ਉਹ ਪਹੁੰਚ ਸਕਦੇ ਨੇ, ਪਰ ਇਹਨਾਂ ਚੀਜ਼ਾਂ ਨੂੰ ਵੇਖ ਵੇਖ ਕੇ ਜੋ ਉਹਨਾਂ ਕੋਲ ਹੈਗਾ ਆ ਨਾ, ਉਸ ਚੀਜ਼ ਦਾ ਵੀ ਉਹ ਮਤਲਬ ਸੁੱਖ ਨਹੀਂ ਲੈ ਸਕਦੇ, ਉਹ ਆਪਣਾ ਪ੍ਰੈਜ਼ੈਂਟ ਖਰਾਬ ਕਰ ਲੈਂਦੇ ਇਹ ਗੱਲਾਂ ਸੋਚ ਸੋਚ ਕੇ ਜਾਂ ਉਹਨਾਂ ਚੀਜ਼ਾਂ ਦੇ ਪਿੱਛੇ ਭੱਜਦੇ ਆ। ਪਰ ਜਿਸ ਚੀਜ਼ ਦਾ ਸਾਡੇ ਕੋਲ ਕੋਈ ਹੱਲ ਨਹੀਂ ਆ ਨਾ, ਉਸ ਚੀਜ਼ ਨੂੰ ਛੱਡ ਦਿਓ। ਕਦੀ ਕਦੀ ਜਿਹੜੀ ਬਿਨਾਂ ਮਤਲਬ ਦੀ ਟੈਨਸ਼ਨ ਆ ਨਾ, ਉਹ ਸਾਡੇ ਆਪਣਿਆਂ ਨੂੰ ਵੀ ਤੋੜ ਦਿੰਦੀ ਆ, ਕਿਉਂਕਿ ਅਸੀਂ ਇਕੱਲੇ ਨਹੀਂ ਹੁੰਦੇ, ਸਾਡੇ ਨਾਲ ਸਾਡੀ ਫੈਮਿਲੀ ਹੁੰਦੀ ਆ, ਬਹੁਤ ਸਾਰੇ ਲੋਕ ਸਾਡੇ ਨਾਲ ਜੁੜੇ ਹੁੰਦੇ, ਸਾਡੇ ਪੇਰੈਂਟਸ ਆ, ਸਾਡੇ ਬੱਚੇ ਆ। ਸਾਡੇ ਜੋ ਮਾਈਂਡ ਵਿੱਚ ਚੱਲਦਾ ਆ, ਜੇ ਅਸੀਂ ਨਜਾਇਜ਼ ਕੋਈ ਟੈਨਸ਼ਨ ਲਵਾਂਗੇ, ਬਾਰ-ਬਾਰ ਬਾਰ-ਬਾਰ ਅਸੀਂ ਉਹੀ ਚੀਜ਼ ਰਿਪੀਟ ਕਰਾਂਗੇ, ਉਸੇ ਚੀਜ਼ ਬਾਰੇ ਗੱਲਾਂ ਕਰਾਂਗੇ, ਉਸੇ ਚੀਜ਼ ਦੇ ਪਿੱਛੇ ਭੱਜਾਂਗੇ, ਤਾਂ ਉਸ ਚੀਜ਼ ਦਾ ਅਸਰ ਸਾਡੇ ਰਿਲੇਸ਼ਨਸ਼ਿਪ ਤੇ ਵੀ ਪਊਗਾ, ਸਾਡੇ ਬੱਚਿਆਂ ਤੇ ਵੀ ਪਊਗਾ। ਕਿਉਂਕਿ ਜੇ ਅਸੀਂ ਆਪ ਹੀ ਸਹੀ ਤਰੀਕੇ ਨਾਲ ਆਪਣੀ ਲਾਈਫ 'ਚ ਨਹੀਂ ਚੱਲ ਸਕਦੇ, ਤੇ ਫਿਰ ਅਸੀਂ ਆਪਣੇ ਰਿਲੇਸ਼ਨਸ਼ਿਪਸ ਨੂੰ ਵੀ ਹੈਂਡਲ ਨਹੀਂ ਕਰ ਸਕਦੇ, ਕਿਉਂਕਿ ਐਜ਼ ਅ ਪੇਰੈਂਟਸ ਸਾਨੂੰ ਸਾਡੇ ਬੱਚਿਆਂ ਦਾ ਵੀ ਬਹੁਤ ਵਧੀਆ ਤਰੀਕੇ ਨਾਲ ਧਿਆਨ ਰੱਖਣਾ ਪੈਂਦਾ, ਕਿਉਂਕਿ ਜਿੱਦਾਂ ਦਾ ਹੁਣ ਟਾਈਮ ਹੈ, ਬਹੁਤ ਜ਼ਿਆਦਾ ਹੱਦੋਂ ਵੱਧ ਸੇਫਟੀ ਬੱਚਿਆਂ ਦੀ ਰੱਖਣੀ ਪੈ ਰਹੀ ਹੈ, ਕਿ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਚਾਈਲਡ ਸੇਫਟੀ ਬਿਲਕੁਲ ਨਹੀਂ ਹੈਗੀ। ਤੇ ਆਪਣੀਆਂ ਫ੍ਰੀ ਵਾਲੀਆਂ ਨਜਾਇਜ਼ ਵਾਲੀਆਂ ਟੈਨਸ਼ਨਾਂ ਨੂੰ ਛੱਡ ਕੇ ਐਜ਼ ਅ ਪੇਰੈਂਟਸ ਆਪਣੇ ਬੱਚਿਆਂ ਵੱਲ ਜ਼ਿਆਦਾ ਧਿਆਨ ਦਿਓ, ਕਿ ਤੁਸੀਂ ਆਪਣੇ ਬੱਚਿਆਂ ਨੂੰ ਦੇਖੋ ਕਿ ਉਹਨਾਂ ਦੀ ਪਰਵਰਿਸ਼ ਕਿੱਦਾਂ ਦੀ ਹੋ ਰਹੀ ਹੈ, ਉਹ ਸਟੱਡੀ ਵਿੱਚ ਕਿੱਦਾਂ ਆ, ਜਾਂ ਜੋ ਵੀ ਬੱਚਿਆਂ ਨੂੰ ਲੈ ਕੇ ਰਿਲੇਟ ਕਰਦੀਆਂ ਜਿੰਨੀਆਂ ਵੀ ਗੱਲਾਂ, ਉਹਨਾਂ ਨੂੰ ਫਸਟ ਪ੍ਰੈਫਰੈਂਸ ਦਿਵੋ, ਨਾ ਕਿ ਨਜਾਇਜ਼ ਟੈਨਸ਼ਨ ਲਓ। ਤੇ ਜੇ ਤੁਸੀਂ ਬੱਚੇ ਹੋ ਤਾਂ ਤੁਸੀਂ ਆਪਣੇ ਪੇਰੈਂਟਸ ਵੱਲ ਦੇਖੋ ਕਿ ਸਾਡੇ ਪੇਰੈਂਟਸ ਨੇ ਸਾਡੇ ਲਈ ਕਿੰਨੇ ਐਫਰਟ ਕੀਤੇ ਆ, ਕਿੰਨੇ ਉਹ ਸਾਡੇ ਲਈ ਵਰੀਡ ਆ ਵੀ ਅਸੀਂ ਆਪਣੀ ਲਾਈਫ ਵਿੱਚ ਕਾਮਯਾਬ ਹੋ ਜਾਈਏ, ਆਪਣੀ ਲਾਈਫ ਵਿੱਚ ਸੈੱਟ ਹੋ ਜਾਈਏ। ਸੋ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਸਾਡੇ ਆਲੇ ਦੁਆਲੇ ਦੇ ਲੋਕ ਆ, ਉਹ ਉਹਨਾਂ ਨੂੰ ਵੀ ਇਫੈਕਟ ਕਰਦੀਆਂ ਨਾ, ਇਹਨਾਂ ਚੀਜ਼ਾਂ ਨੂੰ ਪਹਿਲੋਂ ਅੱਗਾ ਅੱਗੇ ਰੱਖੋ, ਬਾਕੀ ਜਿਹੜੀਆਂ ਟੈਨਸ਼ਨਸ ਫਾਲਤੂ ਦੀਆਂ ਉਹਨਾਂ ਨੂੰ ਆਪਣੀ ਲਾਈਫ ਚੋਂ ਕੱਢੋ। ਤੇ ਐਂਡ ਤੇ ਮੈਂ ਇਹੀ ਗੱਲ ਕਹੂੰਗੀ ਕਿ ਸਭ ਕੁਝ ਪਰਮਾਤਮਾ ਦੇ ਹੱਥ 'ਚ ਹੁੰਦਾ, ਜੋ ਸਾਡੀ ਕਿਸਮਤ 'ਚ ਉਹਨੇ ਲਿਖਿਆ ਸਾਨੂੰ ਉਹੀ ਮਿਲਣਾ। ਚਾਹੇ ਤੁਸੀਂ ਟੈਨਸ਼ਨ ਲਈ ਜਾਓ ਤਾਂ ਉਹ ਚੀਜ਼ ਹੱਲ ਨਹੀਂ ਹੋ ਜਾਣੀ, ਤੇ ਜੇ ਨਹੀਂ ਲਓਗੇ ਤਾਂ ਤਾਂ ਵੀ ਉਸ ਚੀਜ਼ ਦਾ ਕੋਈ ਮਾੜਾ ਇਫੈਕਟ ਨਹੀਂ ਹੋਣਾ। ਜੋ ਸਾਡੀ ਕਿਸਮਤ 'ਚ ਆ ਉਹੀ ਸਾਨੂੰ ਮਿਲਣਾ ਹੈ। ਤੇ ਜਿੰਨੀ ਹੱਦ ਤੱਕ ਹੋ ਸਕਦਾ ਨਾ, ਟੈਨਸ਼ਨਸ ਤੋਂ ਆਪਣੇ ਆਪ ਨੂੰ ਦੂਰ ਰੱਖੋ, ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਦ ਤੱਕ ਤੁਸੀਂ ਪੋਜ਼ਿਟਿਵ ਰਹੋਗੇ ਤਾਂ ਤੁਸੀਂ ਆਪਣੇ ਆਲੇ ਦੁਆਲੇ ਵੀ ਪੋਜ਼ਿਟਿਵਿਟੀ ਫੈਲਾ ਸਕਦੇ ਜੇ, ਆਪਣੇ ਆਲੇ ਦੁਆਲੇ ਨੂੰ ਸਹੀ ਰੱਖ ਸਕਦੇ ਜੇ। ਸੋ ਬੇਕਾਰ ਦੀ ਟੈਨਸ਼ਨਸ ਲੈਣੀਆਂ ਛੱਡ ਦਿਓ, ਹਮੇਸ਼ਾ ਪੋਜ਼ਿਟਿਵ ਰਹੋ।
ਤੇ ਆਪਣੇ ਅਰਾਊਂਡ ਜਿਹੜੇ ਲੋਕ ਆ ਤੁਹਾਡੇ, ਉਹਨਾਂ ਨੂੰ ਵੀ ਪੋਜ਼ਿਟਿਵ ਰੱਖੋ। ਬਾਕੀ ਜੋ ਕਿਸਮਤ ਆ ਉਹ ਮਿਲ ਹੀ ਜਾਣਾ ਆ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੋ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਹਾਈਪ ਜ਼ਰੂਰ ਕਰਨਾ। Thank you.